ਵਿੱਚ ਜਿਹੜਾ ਕਿਰਾਏ 'ਚ ਵਾਧਾ ਹੋਇਆ। ਤਾਂ ਲਗਾਤਾਰ ਜਿਹੜੀ ਆ ਇਹਨਾਂ ਦੇ ਵੱਲੋਂ ਜਿਹੜੇ ਕਿਰਾਏ 'ਚ ਵਾਧੇ ਕੀਤੇ ਜਾ ਰਹੇ ਨੇ। ਤਾਂ ਲਾਸਟ ਦੱਸਿਆ ਜਾ ਰਿਹਾ ਕਿ ਏਅਰ ਫੋਰਸ ਦੇ ਵਿੱਚ ਜਿਹੜਾ ਆ ਇੱਕ ਤੋਂ ਪੰਜ ਰੁਪਏ ਦਾ ਕਿਰਾਇਆ ਸੀਗਾ, ਤਾਂ ਹੁਣ ਜਿਹੜਾ ਦਿੱਲੀ ਮੈਟਰੋ ਕਾਰਪੋਰੇਸ਼ਨ ਦੇ ਵੱਲੋਂ ਜਿਹੜਾ ਇਹ ਫੈਸਲਾ ਲਿੱਤਾ ਗਿਆ। ਤਾਂ ਦੱਸ ਦਈਏ ਕਿ ਮੈਟਰੋ ਰੇਲ ਕਾਰਪੋਰੇਸ਼ਨ ਨੇ ਪੂਰੇ ਅੱਠ ਸਾਲਾਂ ਬਾਅਦ ਜਿਹੜਾ ਮੈਟਰੋ ਰੇਲ ਕਿਰਾਏ 'ਚ ਵਾਧਾ ਕੀਤਾ ਹੈ। ਇੱਕ ਰੁਪਏ ਤੋਂ ਲੈ ਕੇ ਚਾਰ ਰੁਪਏ ਤੱਕ ਦਾ ਜਿਹੜਾ ਵਾਧਾ ਹੋਇਆ, ਉਸ ਦਾ ਜਿਹੜਾ ਆ ਅੱਜ ਯਾਨੀ ਕਿ ਪੱਚੀ ਅਗਸਤ ਤੋਂ ਲਾਗੂ ਹੋਵੇਗਾ। ਡੀ ਐਮ ਆਰ ਸੀ ਨੇ ਸਾਰੀਆਂ ਮੈਟਰੋ ਲਾਈਨਾਂ ਤੇ ਕਿਰਾਇਆ ਇੱਕ ਰੁਪਏ ਤੋਂ ਵਧਾ ਕੇ ਚਾਰ ਰੁਪਏ ਕਰ ਦਿੱਤਾ। ਹਾਲਾਂਕਿ ਏਅਰਪੋਰਟ ਐਕਸਪ੍ਰੈਸ ਲਾਈਨ ਤੇ ਇਹ ਅੱਗੇ ਪਹਿਲਾਂ ਹੀ ਜਿਹੜਾ ਇੱਕ ਤੋਂ ਪੰਜ ਰੁਪਏ ਸੀਗਾ। ਤਾਂ ਹੁਣ ਕਿਰਾਏ ਦੇ ਵਿੱਚ ਬਦਲਾਵ ਤੋਂ ਬਾਅਦ ਦਿੱਲੀ ਮੈਟਰੋ ਦਾ ਘੱਟੋ ਘੱਟ ਕਿਰਾਇਆ ਹੁਣ ਗਿਆਰਾਂ ਰੁਪਏ, ਜਦਕਿ ਵੱਧ ਤੋਂ ਵੱਧ ਚੌਂਹਠ ਰੁਪਏ ਲਾਗੂ ਹੋਇਆ। ਤਾਂ ਡੀ ਐਮ ਆਰ ਸੀ ਨੇ ਦੱਸਿਆ ਕਿ ਦਿੱਲੀ ਮੈਟਰੋ ਦਾ ਕਿਰਾਇਆ ਪੱਚੀ ਅਗਸਤ ਯਾਨੀ ਕਿ ਅੱਜ ਤੋਂ ਕਿਰਾਇਆ ਸੋਧਿਆ ਗਿਆ। ਇਹ ਸੋਧ ਨਾਮਾਤਰ ਹੋਵੇਗੀ, ਜਿਸ ਦੇ ਵਿੱਚ ਕਿਰਾਇਆ ਇੱਕ ਰੁਪਏ ਤੋਂ ਲੈ ਕੇ ਚਾਰ ਰੁਪਏ ਤੱਕ ਤੱਕ ਕੀਤਾ ਜਾਵੇਗਾ। ਏਅਰਪੋਰਟ ਲਾਈਨ ਤੇ ਕਿਰਾਏ ਦੇ ਵਿੱਚ ਪੰਜ ਰੁਪਏ ਤੱਕ ਦਾ ਵਾਧਾ ਹੋਵੇਗਾ। ਇਸ ਤੋਂ ਪਹਿਲਾਂ ਡੀ ਐਮ ਆਰ ਸੀ ਨੇ ਆਖਰੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਚੌਥਾ ਕਿਰਾਇਆ ਜਿਹੜਾ ਨਿਰਧਾਰਨ ਕਮੇਟੀ ਨੂੰ ਦਿੱਤਾ ਸੀਗਾ। ਤਾਂ ਲਗਾਤਾਰ ਜਿਹੜਾ ਮੈਟਰੋ ਕਾਰਪੋਰੇਸ਼ਨ ਦੇ ਵੱਲੋਂ ਇਹ ਕਿਰਾਇਆ ਅੱਠ ਸਾਲਾਂ ਬਾਅਦ ਇੱਕ ਵਾਰ ਫਿਰ ਜਿਹੜਾ ਹੈ ਮੈਟਰੋ ਕਿਰਾਏ ਦੇ ਵਿੱਚ ਵਾਧਾ ਹੋਇਆ। ਅੱਠ ਸਾਲ ਪਹਿਲਾਂ ਮੈਟਰੋ ਰੇਲਵੇ ਦੇ ਵਿੱਚ ਵਾਧਾ ਹੋਇਆ ਸੀਗਾ, ਤਾਂ ਹੁਣ ਜਿਹੜਾ ਅੱਜ ਯਾਨੀ ਕਿ ਪੱਚੀ ਅਗਸਤ ਤੋਂ ਇਹ ਕਿਰਾਇਆ ਲਾਗੂ ਹੋਇਆ। ਇੱਕ ਰੁਪਏ ਤੋਂ ਲੈ ਕੇ ਚਾਰ ਰੁਪਏ ਤੱਕ ਦਾ ਜਿਹੜਾ ਕਿਰਾਇਆ ਹੁਣ ਵਧਾ ਦਿੱਤਾ ਗਿਆ ਹੈ। ਤਾਂ ਆਖਰੀ ਜਿਹੜਾ ਗਿਆਰਾਂ ਰੁਪਏ ਗਿਆਰਾਂ ਰੁਪਏ ਤੋਂ ਲੈ ਕੇ ਚੌਂਹਠ ਰੁਪਏ ਤੱਕ ਦਾ ਜਿਹੜਾ ਲਾਸਟ ਕਿਰਾਇਆ ਰਹੇਗਾ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਦਿੱਲੀ ਮੈਟਰੋ ਕਾਰਪੋਰੇਸ਼ਨ ਦੇ ਵੱਲੋਂ ਜੋ ਇੱਕ ਵੱਡਾ ਫੈਸਲਾ ਲਿਆ ਗਿਆ, ਮੈਟਰੋ ਰੇਲਵੇ ਦਾ ਜਿਹੜਾ ਕਿਰਾਇਆ 'ਚ ਵਾਧਾ ਕਰ ਦਿੱਤਾ ਆ, ਤੇ ਇੱਕ ਰੁਪਏ ਤੋਂ ਲੈ ਕੇ ਜਿਹੜਾ ਆ ਚਾਰ ਰੁਪਏ ਤੱਕ ਦਾ ਜਿਹੜਾ ਵਾਧਾ ਹੋਇਆ। ਦੱਸ ਦਈਏ ਕਿ ਇਹ ਜਿਹੜਾ ਫੈਸਲਾ ਅੱਠ ਸਾਲਾਂ ਬਾਅਦ ਲਿਆ ਗਿਆ। ਦੱਸ ਦਈਏ ਕਿ ਅੱਠ ਸਾਲਾਂ ਬਾਅਦ ਇੱਕ ਵਾਰ ਫਿਰ ਜਿਹੜਾ ਮੈਟਰੋ ਰੇਲਵੇ ਵਿੱਚ ਜਿਹੜਾ ਕਿਰਾਏ 'ਚ ਵਾਧਾ ਹੋਇਆ। ਤਾਂ ਲਗਾਤਾਰ ਜਿਹੜੀ ਆ ਇਹਨਾਂ ਦੇ ਵੱਲੋਂ ਜਿਹੜੇ ਕਿਰਾਏ 'ਚ ਵਾਧੇ ਕੀਤੇ ਜਾ ਰਹੇ ਨੇ। ਤਾਂ ਲਾਸਟ ਦੱਸਿਆ ਜਾ ਰਿਹਾ ਕਿ ਏਅਰ ਫੋਰਸ ਦੇ ਵਿੱਚ ਜਿਹੜਾ ਆ ਇੱਕ ਤੋਂ ਪੰਜ ਰੁਪਏ ਦਾ ਕਿਰਾਇਆ ਸੀਗਾ, ਤਾਂ ਹੁਣ ਜਿਹੜਾ ਦਿੱਲੀ ਮੈਟਰੋ ਕਾਰਪੋਰੇਸ਼ਨ ਦੇ ਵੱਲੋਂ ਜਿਹੜਾ ਇਹ ਫੈਸਲਾ ਲਿੱਤਾ ਗਿਆ। ਤਾਂ ਦੱਸ ਦਈਏ ਕਿ ਮੈਟਰੋ ਰੇਲ ਕਾਰਪੋਰੇਸ਼ਨ ਨੇ ਪੂਰੇ ਅੱਠ ਸਾਲਾਂ ਬਾਅਦ ਜਿਹੜਾ ਮੈਟਰੋ ਰੇਲ ਕਿਰਾਏ 'ਚ ਵਾਧਾ ਕੀਤਾ ਹੈ। ਇੱਕ ਰੁਪਏ ਤੋਂ ਲੈ ਕੇ ਚਾਰ ਰੁਪਏ ਤੱਕ ਦਾ ਜਿਹੜਾ ਵਾਧਾ ਹੋਇਆ, ਉਸ ਦਾ ਜਿਹੜਾ ਆ ਅੱਜ ਯਾਨੀ ਕਿ ਪੱਚੀ ਅਗਸਤ ਤੋਂ ਲਾਗੂ ਹੋਵੇਗਾ। ਡੀ ਐਮ ਆਰ ਸੀ ਨੇ ਸਾਰੀਆਂ ਮੈਟਰੋ ਲਾਈਨਾਂ ਤੇ ਕਿਰਾਇਆ ਇੱਕ ਰੁਪਏ ਤੋਂ ਵਧਾ ਕੇ ਚਾਰ ਰੁਪਏ ਕਰ ਦਿੱਤਾ। ਹਾਲਾਂਕਿ ਏਅਰਪੋਰਟ ਐਕਸਪ੍ਰੈਸ ਲਾਈਨ ਤੇ ਇਹ ਅੱਗੇ ਪਹਿਲਾਂ ਹੀ ਜਿਹੜਾ ਇੱਕ ਤੋਂ ਪੰਜ ਰੁਪਏ ਸੀਗਾ। ਤਾਂ ਹੁਣ ਕਿਰਾਏ ਦੇ ਵਿੱਚ ਬਦਲਾਵ ਤੋਂ ਬਾਅਦ ਦਿੱਲੀ ਮੈਟਰੋ ਦਾ ਘੱਟੋ ਘੱਟ ਕਿਰਾਇਆ ਹੁਣ ਗਿਆਰਾਂ ਰੁਪਏ, ਜਦਕਿ ਵੱਧ ਤੋਂ ਵੱਧ ਚੌਂਹਠ ਰੁਪਏ ਲਾਗੂ ਹੋਇਆ। ਤਾਂ ਡੀ ਐਮ ਆਰ ਸੀ ਨੇ ਦੱਸਿਆ ਕਿ ਦਿੱਲੀ ਮੈਟਰੋ ਦਾ ਕਿਰਾਇਆ ਪੱਚੀ ਅਗਸਤ ਯਾਨੀ ਕਿ ਅੱਜ ਤੋਂ ਕਿਰਾਇਆ ਸੋਧਿਆ ਗਿਆ।
ਇਹ ਸੋਧ ਨਾਮਾਤਰ ਹੋਵੇਗੀ, ਜਿਸ ਦੇ ਵਿੱਚ ਕਿਰਾਇਆ ਇੱਕ ਰੁਪਏ ਤੋਂ ਲੈ ਕੇ ਚਾਰ ਰੁਪਏ ਤੱਕ ਦਾ ਕੀਤਾ ਜਾਵੇਗਾ। ਏਅਰਪੋਰਟ ਲਾਈਨ ਤੇ ਕਿਰਾਏ ਦੇ ਵਿੱਚ ਪੰਜ ਰੁਪਏ ਤੱਕ ਦਾ ਵਾਧਾ ਹੋਵੇਗਾ। ਇਸ ਤੋਂ ਪਹਿਲਾਂ ਡੀਐਮਆਰਸੀ ਨੇ ਆਖਰੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਚੌਥਾ ਕਿਰਾਇਆ ਜਿਹੜਾ ਨਿਰਧਾਰਨ ਕਮੇਟੀ ਨੂੰ ਦਿੱਤਾ ਸੀਗਾ। ਤਾਂ ਲਗਾਤਾਰ ਜਿਹੜਾ ਮੈਟਰੋ ਕਾਰਪੋਰੇਸ਼ਨ ਦੇ ਵੱਲੋਂ ਇਹ ਕਿਰਾਇਆ ਅੱਠ ਸਾਲਾਂ ਬਾਅਦ ਇੱਕ ਵਾਰ ਫਿਰ ਜਿਹੜਾ ਹੈ ਮੈਟਰੋ ਕਿਰਾਏ ਦੇ ਵਿੱਚ ਵਾਧਾ।